ਜਦੋਂ ਅਸੀਂ ਤੀਜਾ ਮਸਟੋਲ ਚਲਾਉਂਦੇ ਸੀਗੇ, ਨਰੇਗਾ ਦਾ ਸੈਕਟਰੀ ਗੁਰਨਾਥ ਸਿੰਘ, ਉਹ ਸਾਨੂੰ ਕਹਿੰਦਾ ਮਸਟੋਲ 'ਚ ਤੁਸੀਂ ਬੰਦਿਆਂ ਦੇ ਨਾਂ ਨਾ ਕਹਿੰਦਾ ਵੀ ਲਿਖਿਓ, ਹਜੇ ਪੈਸੇ ਮੁੱਕ ਗਏ। ਸਾਨੂੰ ਲੜਾਉਣ ਦੀ ਖਾਤਰ ਸਾਡਾ ਭਰਾ ਹੀ ਹੈ ਜਿਹੜਾ ਹਾਜ਼ਰੀਆਂ ਆਪਣਾ ਲਾ ਰਿਹਾ, ਉਹਨੂੰ ਕਹਿੰਦਾ ਵੀ ਤੂੰ ਨਾਂ ਲਿਖ ਲੈ, ਤੂੰ ਤਾਂ ਕਹਿੰਦਾ ਨਾਂ ਲਿਖ ਲੈ, ਸਾਡੇ ਵਾਰੀ ਕਹਿੰਦਾ ਪੈਸੇ ਮੁੱਕ ਗਏ। ਇਹ ਪਿੰਡਾਂ ਦੇ ਵਿੱਚ ਘਪਲੇ ਕਿਉਂ ਚੱਲ ਰਹੇ ਆ, ਪਤਾ ਕਿਉਂ? ਵੀ ਇਹਨਾਂ ਦੇ ਆਪਸ ਵਿੱਚ ਲੜਾਓ। ਤੇ ਦੂਜੀ ਗੱਲ ਇਹ ਹੈ, ਜਦੋਂ ਸਾਨੂੰ ਕਿਹਾ ਸੀ ਵੀ ਤੂੰ ਨਾਂ ਲਿਖ ਲੈ, ਸਾਨੂੰ ਤਾਂ ਕਹਿੰਦਾ ਤੁਸੀਂ ਜੌਬ ਕਾਰਡ ਵੀ ਲਿਖ ਲਓ, ਆਧਾਰ ਕਾਰਡ ਵੀ ਲਿਖ ਲਓ, ਤੇ ਜਦੋਂ ਉਹਨੂੰ ਕਿਹਾ, ਉਹਨੂੰ ਕਹਿੰਦਾ ਸਿੱਧਾ ਨਾਂ ਲਿਖ ਕੇ ਤੇ ਜੌਬ ਕਾਰਡ ਲਿਖ ਕੇ ਦੇ ਦੇ। ਇਹ ਘਪਲਾ ਅਸੀਂ ਹੋਣ ਨਹੀਂ ਦਿੰਦੇ। ਤੇ ਪ੍ਰਧਾਨ ਸਾਹਿਬ ਦੋਨੇ ਬੈਠੇ ਆ, ਆਪਣੇ ਸੂਬਾ ਪ੍ਰਧਾਨ ਵੀ ਤੇ ਜ਼ਿਲ੍ਹਾ ਪ੍ਰਧਾਨ ਨੂੰ ਅਸੀਂ ਬੇਨਤੀ ਕਰਦੇ ਆ, ਸਾਡਾ ਉਹ ਸੈਕਟਰੀ ਬਦਲਿਆ ਜਾਵੇ। ਤੇ ਨਾਲੇ ਅਸੀਂ ਇੱਕ ਇਹ ਮੰਗਦੇ ਆ ਇੱਥੋਂ ਵੀ ਸਾਡੇ ਕੋਲੇ ਜਿਹੜੇ ਸਾਡੇ ਆਪਣੇ ਪਿੰਡਾਂ ਚੋਂ ਬੰਦੇ ਆਏ ਆ, ਅਸੀਂ ਉਹਨਾਂ ਦੀ ਗਿਣਤੀ ਮੰਗਦੇ ਆ। ਮੇਰੇ ਪਿੰਡ ਚੋਂ 80 ਬੰਦੇ ਆਏ ਆ, ਚਾਹੇ ਖੜੇ ਕਰਕੇ ਦੇਖ ਲਓ, ਜਿਹੜੇ ਜਿਹੜੇ ਪਿੰਡਾਂ ਦੇ ਬੰਦੇ ਆਏ ਆ ਉਹ ਖੜੇ ਹੋਣ ਵੀ ਕਿਹੜੇ ਬੰਦੇ ਦੀ ਕਿੰਨੀ ਗਿਣਤੀ ਹੈ।
ਬੰਦੇ ਆਏ ਨੇ।
ਕਿਉਂਕਿ ਅਸੀਂ ਇਹ ਮੈਨੂੰ ਪਤਾ, ਮੈਂ ਅੱਜ ਦਾ ਨਹੀਂ ਕੋਈ ਯੂਨੀਅਨ 'ਚ ਕੰਮ ਕਰ ਰਿਹਾ, ਕੁਛ ਮੈਨੂੰ ਸਾਥੀ ਜਾਣਦੇ ਹੋਣਗੇ, ਭੈਣਾਂ ਜਾਣਦੀਆਂ ਹੋਣਗੀਆਂ। ਮੈਂ ਕਾਫੀ ਟਾਈਮ ਤੋਂ ਮਜ਼ਦੂਰ ਮੁਕਤੀ ਮੋਰਚਾ ਯੂਨੀਅਨ 'ਚ ਵੀ ਮੈਂ ਕੰਮ ਕਰਿਆ ਤੇ ਆ ਹੁਣ ਮੈਂ ਇੱਧਰ ਕੰਮ ਕਰ ਰਿਹਾ, ਕਿਉਂਕਿ ਜੇ ਇਹ ਘਪਲੇ ਰੋਕਣੇ ਆ ਤਾਂ ਐ ਨਹੀਂ ਦੋ ਦੋ ਚਾਰ ਚਾਰ ਪਿੰਡਾਂ ਨਾਲ ਨਹੀਂ ਇੱਥੇ ਇਕੱਠ ਵਧਦੇ। ਜੇ ਇਕੱਠ ਵਧਾਉਣੇ ਆ, ਸਾਡੇ ਵਾਂਗੂ 80 80, 100 100 ਬੰਦਾ ਇਕੱਠੇ ਹੋ ਕੇ ਆਓ। ਆ ਮੇਰੇ ਗਵਾਂਢੀ ਨਾਲ ਦੇ ਪਿੰਡ ਦੇ ਬੈਠੇ ਜਗਾ ਤੇ ਗੁਰੂਸਰ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਇਹਨਾਂ ਦੇ ਪਿੰਡਾਂ ਚੋਂ ਬੰਦੇ ਕੋਈ ਚਾਰ ਕੋਈ ਪੰਜ ਬੰਦੇ ਆਏ ਆ, ਇਹਨਾਂ ਨਾਲ ਨਹੀਂ ਭਰਾਵੋ। ਦੂਜੇ ਨੰਬਰ ਤੇ ਆਪਣੇ ਆਇਆ ਸਾਥੀ, ਆਪਾਂ ਨਵੇਂ ਪਿੰਡ ਵਾਲੇ, ਇਹ 40 ਬੰਦੇ ਲੈ ਕੇ ਆਏ ਆ।
ਨਹੀਂ ਜੀ, ਸਾਡੇ 75 ਬੰਦੇ ਨੇ।
75 ਬੰਦੇ ਇਹਨਾਂ ਦੇ, ਠੀਕ ਹੈ, ਧੰਨਵਾਦ ਇਹਨਾਂ ਦਾ। ਪਰ ਮੈਂ ਤੁਹਾਨੂੰ ਕਹਿਣਾ ਹੈ ਵੀ ਜੇ ਆਪਣਾ ਹੱਕਾਂ ਦੇ ਖਾਤਰ ਆਏ ਹੋ, ਉੱਤਰ ਕੇ ਆਏ ਹੋ, ਜਿਵੇਂ ਨਰੇਗਾ ਦੇ ਤੁਸੀਂ 8 ਵਜੇ ਜਾਂਦੇ ਹੋ, ਇੱਥੇ ਤੁਹਾਨੂੰ ਟਾਈਮ ਆਪਾਂ ਸਾਰਾ ਦਿੱਤਾ ਹੋਊਗਾ, ਆਪਾਂ 11 ਵਜੇ ਦਾ, 9 ਵਜੇ ਦਾ, ਉਸ ਟਾਈਮ ਤੇ ਆਉਣਾ ਚਾਹੀਦਾ ਸੀ। ਆਹ ਹਾਲ ਸਾਰਾ ਭਰਨਾ ਸੀਗਾ, ਕਿਉਂਕਿ ਜੇ ਆਪਾਂ ਤਾਂ ਅੱਜ ਤਾਂ ਇੱਥੇ ਬੰਦੇ 50 ਗਏ, ਐਸ ਲੋਟ ਸਰਕਾਰ ਨਹੀਂ ਆਪਾਂ ਆਪ ਤੋਂ ਝੁਕਦੀ, ਕਿਸਾਨਾਂ ਤੋਂ ਕਿਉਂ ਝੁਕਦੀ ਹੈ? ਇੱਥੋਂ ਲੈ ਕੇ ਹੋ ਉੱਥੋਂ ਤੱਕ ਸਾਰਾ ਭਰਿਆ ਹੁੰਦਾਗਾ ਉਹ। ਤੇ ਮੈਂ ਇਸ ਕਰਕੇ ਤੁਹਾਨੂੰ ਬੇਨਤੀ ਕਰਨਾ ਚਾਹੁੰਦਾਗਾ ਵੀ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਪ੍ਰਚਾਰ ਕਰੋ ਵੀ ਜਿੰਨੇ ਵੀ ਨਰੇਗਾ ਮਜ਼ਦੂਰ ਜਾਗਰੂਕ ਯੂਨੀਅਨ ਨਾਲ ਵੀ ਇਕੱਠੇ ਹੋਣਗੇ ਤਾਂ ਫਿਰ ਮਸਲੇ ਹੱਲ ਹੋਣਗੇ।
ਜਿਵੇਂ ਘੱਟ ਆਇਆ, ਗੁੱਸਾ ਨਾ ਕਰੋ, ਬੇਨਤੀ ਕਰੀ ਤੁਹਾਨੂੰ।
ਇਹ ਗੁੱਸਾ ਵੀ ਨਾ ਕਰੋ ਮੇਰੀ ਗੱਲ ਦਾ, ਠੀਕ ਹੈ? ਕਿਉਂਕਿ ਜੇ ਆਪਾਂ ਕੱਲਾ ਐ ਕਹੀਏ ਪ੍ਰਧਾਨ, ਪ੍ਰਧਾਨ, ਪ੍ਰਧਾਨ ਤਾਂ ਸਿਰਫ ਇਕੱਲੇ ਆਪਣੇ ਅੱਗੇ ਲੱਗਣ ਵਾਲੇ ਆ। ਸਹੀ ਗੱਲ ਆਪਾਂ ਕਰਦੇ ਆ, ਹੱਕ ਤਾਂ ਆਪਾਂ ਨੂੰ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣਾ ਹੈ ਵੀ ਪ੍ਰਧਾਨ ਵੀ ਗੁੱਸਾ ਨਾ ਕਰੋ ਜੀ, ਮੈਂ ਸਾਰਿਆਂ ਵਾਸਤੇ ਗੱਲ ਕਰਦਾ। ਪ੍ਰਧਾਨ ਬਣਨ ਦਾ ਵੀ ਫਾਇਦਾ ਉਹ ਹੁੰਦਾ ਹੈ, ਪਹਿਲੇ ਤੁਸੀਂ ਗੁੱਸਾ ਇੱਥੇ ਆਪਣਾ ਕੋਈ ਪ੍ਰਬੰਧ ਨਹੀਂਗਾ, ਕੋਈ ਸਪੀਕਰ ਦਾ ਪ੍ਰਬੰਧ ਨਹੀਂ ਇੱਥੇ, ਇਹ ਜ਼ਰੂਰੀ ਕਰਨਾ ਸੀ। ਹੁਣ ਮੇਰੇ ਅੱਗੇ ਪਿੱਛੇ ਵਿਚਾਰੇ ਬੈਠਿਆਂ ਨੂੰ ਆਵਾਜ਼ ਨਹੀਂ ਆਉਂਦੀ, ਆਵਾਜ਼ ਆਉਣੀ ਚਾਹੀਦੀ ਹੈ ਇਕੱਲੇ ਇਕੱਲੇ ਬੰਦੇ ਨੂੰ। ਆਹ ਜਿਹੜੇ ਫਿਰਦੇ ਆ, ਹੋਰ ਬੰਦੇ ਨੂੰ ਪਤਾ ਲੱਗੇ ਵੀ ਅੱਜ ਨਰੇਗਾ ਮਜ਼ਦੂਰ ਇੱਥੇ ਪਹੁੰਚੇ ਨੇ।
ਤੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਗਾਹਾਂ ਵਾਸਤੇ ਜਿੱਦੇ ਆਪਣਾ ਇਕੱਠ ਇੱਥੇ ਹੋਊਗਾ 3 ਤਰੀਕ ਨੂੰ, ਆਉਣ ਵਾਲੀ 3 ਤਰੀਕ ਨੂੰ, ਉਹਦੇ ਤੁਸੀਂ ਦੇਖੋ ਇੱਥੇ ਇਕੱਠ ਕਿੰਨਾ ਹੋਊਗਾ। ਮੈਨੂੰ ਬਲਾਕ ਦਾ ਪ੍ਰਧਾਨ ਲਾਇਆ ਗਾ, ਮੈਂ ਚੱਲ ਧੰਨਵਾਦ ਕਰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਨਹੀਂ ਸੀ। ਹੁਣ ਜਿੱਦੇ ਇੱਥੇ ਇਕੱਠ ਹੋਊਗਾ ਨਾ 3 ਤਰੀਕ ਨੂੰ, ਤੁਸੀਂ ਆਪ ਦੇਖੋਗੇ ਇੱਥੇ ਇਕੱਠ ਕਿੰਨਾ ਹੁੰਦਾ ਹੈਗਾ, ਕਿਉਂਕਿ ਮੈਂ ਤਲਵੰਡੀ ਬਲਾਕ ਦਾ ਕੱਲਾ ਕੱਲਾ ਪਿੰਡ ਮੈਂ ਇਕੱਠਾ ਕਰਕੇ ਲਿਆਉਂਗਾ। ਮੈਂ ਤੁਹਾਡਾ ਵਾਅਦੇ ਨਾਲ ਕਰਕੇ ਤੁਹਾਨੂੰ ਕਹਿਣਾ ਹੈਗਾ ਵੀ 3 ਤਰੀਕ ਨੂੰ ਇੱਥੇ ਆਪਣਾ ਵੱਡਾ ਇਕੱਠ ਹੋਊਗਾ। ਤੇ ਇਹਨਾਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡੇ ਨਾਲ ਇਸ ਗੱਲਾਂ ਦੀ ਸਮਾਪਤੀ, ਜੇ ਕੋਈ ਗੱਲ ਗਲਤ ਕਹਿ ਗਈ ਹੋਈ, ਗੁੱਸੇ ਵਾਲੀ ਗੱਲ ਹੋਈ ਤਾਂ ਗੁੱਸਾ ਨਾ ਮੰਨਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਠੀਕ ਹੈ, ਬਹੁਤ ਹੀ ਵਧੀਆ ਵਿਚਾਰ ਰੱਖੇ ਗਏ ਆ, ਬੜੇ ਤਰੀਕੇ ਨਾਲ ਵਿਚਾਰ ਰੱਖੇ ਆ। ਠੀਕ ਹੈ, ਕਿਉਂ ਇਕੱਠ ਤੋਂ ਬਿਨਾਂ ਗੱਲ ਨਹੀਂ ਬਣਦੀ ਗੀ। ਕੀ ਨਾਂ ਕੀ ਬੱਚਾ ਜੀ? ਤੁਸੀਂ ਆਪਣਾ ਨਾਮ ਨਹੀਂ ਬੋਲਿਆ। ਬਲਕਰਨ ਸਿੰਘ, ਠੀਕ ਹੈ। ਜੋ ਬਲਕਰਨ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ ਕਿ ਜੇਕਰ ਆਪਣਾ ਆਉਣ ਵਾਲੀ ਜਿਹੜੀ 3 ਤਰੀਕ ਆ, ਉਹਦੇ ਵਿੱਚ ਸਾਰੇ ਨੇ ਵੱਧ ਚੜ੍ਹ ਕੇ, ਇਕੱਲਾ ਇਹ ਨਹੀਂ ਬਲਕਰਨ ਕਰੇ, ਸਾਰਿਆਂ ਦਾ ਫਰਜ਼ ਆ।
ਮਾਤਾ।
ਜਿੱਥੇ ਸਾਨੂੰ ਮਾਤਾ ਭੈਣਾਂ ਨੂੰ ਪਤਾ ਲੱਗਦਾ ਕਿ ਇੱਥੇ ਪ੍ਰੋਗਰਾਮ ਹੈਗਾ, ਇੱਥੇ ਆਪਾਂ ਮੰਗ ਪੱਤਰ ਦੇਣਾ, ਇੱਥੇ ਮੀਟਿੰਗ ਆ, ਤਾਂ ਇੱਕ ਦੂਜੀ ਨੂੰ ਮਾਤਾ ਭੈਣ ਦੱਸ ਵੀ ਸਕਦੀ ਹੈ ਵੀ ਆਪਾਂ ਜਾਣਾ। ਤਾਂ ਇਸ ਕਾਰਨ ਸਾਰਿਆਂ ਨੇ ਜਦੋਂ ਮੰਗ ਪੱਤਰ ਦੇਣਾ, ਸਾਰਿਆਂ ਨੇ ਏਕਤਾ ਦਾ ਰੂਪ ਧਾਰਨ ਕਰਨਾ, ਸਾਰਿਆਂ ਦੀ ਇੱਕ ਹੀ ਆਵਾਜ਼ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਇੱਕ ਹੋਰ ਬੋਲੀ ਜਾਵੇ, ਇੱਕ ਹੋਰ ਬੋਲੀ ਜਾਵੇ। ਤਾਂ ਸ਼ਾਇਦ ਮੇਰੇ ਹਿਸਾਬ 'ਚ ਟਾਈਮ ਬਹੁਤਾ ਹੋ ਗਿਆ, ਤਾਂ ਆਪਾਂ ਜਿਹੜੀ ਸਮਾਪਤੀ ਕਰ ਦਈਏ, ਸਮਾਪਤੀ ਕਰ ਦਈਏ, ਕਿਉਂਕਿ ਟਾਈਮ ਜਿਹੜਾ
ਲਾ ਦੋ ਖੜੀ। ਉਹ ਉੱਠ ਉੱਠ ਉੱਠ।
ਅਸੀਂ ਫੋਟੋ ਕਾਪੀਆਂ ਕਰਾਉਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਬੀਬੀਆਂ ਭੈਣਾਂ ਨੂੰ, ਮੇਰਾ ਨਾਂ ਗੁਰਜੀਤ ਕੌਰ, ਨਵੇਂ ਪਿੰਡ ਤੋਂ ਹੀ ਮੈਂ।
ਨਾਮ ਪਹਿਲਾਂ, ਨਾਮ
ਮੇਰੀ ਲੇਬਰ ਆਈ ਹੈ, ਘੱਟੋ ਘੱਟ 75 ਬੰਦੇ ਮੇਰੇ ਇੱਥੇ ਹਾਜ਼ਰ ਹੋ ਗਏ। ਇਹਨਾਂ ਨੂੰ ਮੈਂ ਇਹੀ ਗੱਲ ਕਹਿਣੀ ਹੈ ਕਿ ਆਪਣੇ ਵਿੱਚ ਜੇ ਏਕਤਾ ਹੋਊਗੀ ਤਾਂ ਹੀ ਆਪਾਂ ਸਾਂਝ ਕੇਂਦਰ ਬਣਾ ਸਕਦੇ ਹਾਂ ਆਪਦਾ। ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਫੇਰ ਹੀ ਆਪਾਂ ਕੰਮ ਬਹਾਲ ਕਰਾਂਗੇ। ਜੇ ਆਪਾਂ ਇਹੀ ਕੰਮ ਨਾ ਬਹਾਲ ਕਰ ਸਕੇ, ਜਿਵੇਂ ਆਪਣੀ 2 ਰੁਪਏ ਕਿਲੋ ਵਾਲੀ ਕਣਕ ਅੱਜ ਤੋਂ 2 ਸਾਲ ਪਹਿਲਾਂ ਬੰਦ ਹੋ ਚੁੱਕੀ ਹੈ। ਜੇਕਰ ਆਪਾਂ ਹੁਣ ਵੀ ਕੋਈ ਇਹ ਨਾ ਉਹ ਕੀਤਾ, ਉੱਤਾ ਨਾ ਚੱਕਿਆ, ਤਾਂ ਆਪਣਾ ਨਰੇਗਾ ਵਾਲਾ ਕੰਮ ਵੀ ਕਿਤੇ ਨਾ ਹੋਵੇ ਆਪਾਂ ਠੱਪ ਕਰਾ ਕੇ ਬੈਠ ਜਾਈਏ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਦੋਂ ਆਪਾਂ ਨੂੰ ਕੋਈ ਬੁਲਾਉਂਦਾ ਜਾਂ ਕੋਈ ਇਕੱਠ ਹੁੰਦਾ ਤਾਂ ਚੁੱਪਚਾਪ ਕਰਕੇ ਸ਼ਾਂਤੀ ਨਾਲ ਨਾਅਰੇਬਾਜ਼ੀ ਤੋਂ ਬਿਨਾਂ ਆਪਣਾ ਸਾਰੇ ਕੰਮ ਦਾ ਸੁਝਾਅ ਕਰਿਆ ਕਰੋ, ਨਾ ਕਿ ਇੱਕ ਦੂਜੇ ਨੂੰ ਲੜਾਈ ਝਗੜੇ ਦੇ ਨਾਲ ਕਹਿਣਾ। ਸਾਰਿਆਂ ਨੂੰ ਇੱਕ ਦੂਜੇ ਨੂੰ ਏਕਤਾ ਨਾਲ ਹੀ ਬੁਲਾਉਣਾ ਤੇ ਏਕਤਾ ਨਾਲ ਹੀ ਆਪਾਂ ਕੰਮ ਲੈਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਵਧੀਆ ਵਿਚਾਰ
ਕੱਪੜੇ ਬੇਟਾ ਬੜਾ।
ਹਾਂਜੀ, ਬੋਲਦੇ ਤੁਸੀਂ ਵਿਚਾਰ।
ਮੈਂ ਦੱਸ ਰਿਹਾ ਸੀ, ਨਰੇਗਾ ਦਾ ਐਕਟ ਬਾਰੇ ਦੱਸ ਰਿਹਾ ਸੀਗਾ। ਬੈਠ ਜਾਓ, ਇਹ ਸਾਈਨ ਅੰਗੂਠੇ ਹੋ ਰਹੇ ਤਾਂ ਬੈਠ ਜਾਓ ਬਈ ਸਾਰੇ। ਕੀ ਚੱਕਰ ਹੈ, ਬੈਠਦੇ ਕਿਉਂ ਨਹੀਂ? ਦਸਤਖਤ ਸਾਈਨ ਅੰਗੂਠਾ ਕਰਨਾ ਤਾਂ ਕੱਲੇ ਕੱਲੇ ਕਰੀ ਚੱਲੋ, ਸਾਰੇ ਉੱਠ ਕੇ ਕਿਉਂ ਜਾਂਦੇ? ਜਿਵੇਂ ਆਪਣਾ ਕਾਨੂੰਨ ਆ, ਕਾਨੂੰਨ ਸਭ ਨੂੰ ਪਤਾ ਹੈ ਕਿ ਜਿਸ ਟਾਈਮ ਤੇ 2005 ਦੇ ਵਿੱਚ ਕਾਨੂੰਨ ਪਾਸ ਹੋਇਆ, ਉਹਦਾ ਨਾਂ ਰੱਖਿਆ ਗਿਆ ਮਹਾਤਮਾ ਗਾਂਧੀ ਕੌਮੀ ਦਿਹਾਤੀ ਰੋਜ਼ਗਾਰ ਗਾਰੰਟੀ। ਗਾਰੰਟੀ 100 ਦਿਨ ਦੀ ਦਿੱਤੀ ਗਈ ਕਿ 100 ਦਿਨ ਨਰੇਗਾ ਦਾ ਕੰਮ ਦੇਣਾ, ਕੀਤੇ ਹੋਏ ਕੰਮ ਦੇ ਪੈਸੇ ਜਿਹੜੇ ਉਹ ਜਦੋਂ ਕੰਮ ਕਰ ਲਿਆ ਨਰੇਗਾ ਦਾ ਤੇ 15 ਦਿਨਾਂ ਦੇ ਵਿੱਚ ਵਿੱਚ ਆਉਣੇ। ਜੇਕਰ ਨਰੇਗਾ ਦਾ ਕੰਮ ਆਪਾਂ ਮੰਗਿਆ, ਕੰਮ ਮੰਗ ਲਿਆ, ਅਰਜ਼ੀਆਂ ਭਰ ਕੇ ਦਿੱਤੀਆਂ, ਆਪਾਂ ਨੂੰ ਕੰਮ ਨਹੀਂ ਮਿਲਿਆ, ਤਾਂ ਜਦੋਂ 15 ਦਿਨ ਲੰਘ ਗਏ, ਕੰਮ ਨਹੀਂ ਮਿਲਿਆ, ਤਾਂ ਆਪਾਂ ਕਾਨੂੰਨ ਮੁਤਾਬਕ ਜਿਹੜਾ ਉਹ ਦਿਹਾੜੀ ਭੱਤਾ ਲੈ ਸਕਦੇ ਹਾਂ ਕਿ ਸਾਨੂੰ ਨਰੇਗਾ ਦਾ ਕੰਮ ਨਹੀਂ ਦਿੱਤਾ ਗਿਆ, ਹੁਣ ਸਾਨੂੰ ਭੱਤਾ ਦਿੱਤਾ ਜਾਵੇ। ਪਰ ਪੂਰੇ ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਿਸੇ ਨੂੰ ਭੱਤਾ ਨਹੀਂ ਮਿਲਿਆ ਗਾ। ਕਿ ਮਿਲਿਆ ਕਿਸੇ ਨੂੰ ਬਈ? ਪਰ ਕਾਨੂੰਨ ਦੇ ਵਿੱਚ ਲਿਖਿਆ ਹੋਇਆ, ਪਹਿਲ ਦੇ ਆਧਾਰ ਤੇ ਜਿਹੜੇ ਸਾਡੀਆਂ ਮਾਤਾ ਭੈਣਾਂ, ਬਾਈ ਬਜ਼ੁਰਗ, ਉਹ ਧਿਆਨ ਦੇਣ, ਜਿਸ ਟਾਈਮ ਤੇ ਅਰਜ਼ੀ ਭਰੀ ਜਾਂਦੀ ਹੈ, ਆਪਾਂ ਅਰਜ਼ੀ ਭਰਦੇ ਕੰਮ ਦੀ, ਕੰਮ ਦੀ ਅਰਜ਼ੀ ਭਰ ਕੇ ਆਪਾਂ BDO ਦਫ਼ਤਰ ਜਾਂ APO ਦਫ਼ਤਰ ਜਾਂ ਸੈਕਟਰੀ ਗ੍ਰਾਮ ਰੋਜ਼ਗਾਰ ਸੇਵਕ, ਚਾਹੇ ਆਪਾਂ ਸਰਪੰਚ ਨੂੰ ਅਰਜ਼ੀ ਦਿੰਦੇ ਹਾਂ ਵੀ ਇੱਥੇ ਸਾਈਨ ਅੰਗੂਠਾ ਜਾਂ ਕਿ ਮੋਹਰ ਲਾ ਦਿਓ ਇਹਦੇ ਤੇ। ਜੇਕਰ ਆਪਾਂ ਗ੍ਰਾਮ ਸੇਵਕ ਨੂੰ ਅਰਜ਼ੀ ਦਿੰਦੇ ਹਾਂ, ਜਿਹਨੂੰ ਸੈਕਟਰੀ ਬੋਲਦੇ ਆ, ਉਹ ਆਪਣੇ ਦਸਤਖਤ ਕਰਕੇ ਦੇਵੇ, ਤੁਹਾਨੂੰ ਰਸੀਦ ਕੱਟ ਕੇ ਦੇਵੇ। ਜੇਕਰ ਕੰਮ ਨਹੀਂ ਮਿਲਿਆ, ਉਹ ਤੁਹਾਡੇ ਕੋਲ ਸਬੂਤ ਹੋਊਗਾ ਵੀ ਅਸੀਂ ਕੰਮ ਮੰਗਿਆ ਸੀ, ਸਾਨੂੰ ਕੀਤੇ ਕੰਮ ਕਿਉਂ ਨਹੀਂ ਮਿਲਿਆ। ਜਦੋਂ 15 ਦਿਨ ਲੰਘ ਗਏ, ਉਹੀ ਰਸੀਦ ਆ ਜਿਹੜੀ ਉਹ ਆਪਾਂ ਅੱਗੇ ਧਰ ਸਕਦੇ ਹਾਂ,
ਇਕਬਾਲ ਹੌਲੀ, ਇਕਬਾਲ ਸਾਈਡ ਤੇ ਹੋ ਜਾਓ ਨਾ ਬਾਈ ਯਾਰ।
ਆਪਾਂ ਰਸੀਦ ਅੱਗੇ ਕਰ ਸਕਦੇ ਹਾਂ ਕਿ ਸਾਨੂੰ ਹੁਣ ਇਹਦਾ ਦਿਹਾੜੀ ਭੱਤਾ ਦਿਓ ਜੀ, ਸਾਨੂੰ ਕੰਮ ਨਹੀਂ ਦਿੱਤਾ ਗਿਆ। ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੀ ਕਰਦੇ ਆ, ਅਰਜ਼ੀਆਂ ਭਰ ਕੇ ਦਿੱਤੀਆਂ, ਅਰਜ਼ੀਆਂ ਉੱਥੇ BDO ਨੇ ਰੱਖ ਲਈਆਂ ਜਾਂ ਸੈਕਟਰੀ ਨੇ ਰੱਖ ਲਈਆਂ, ਉਸ ਤੋਂ ਬਾਅਦ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਜਾਓ ਤੁਸੀਂ। ਇਹੀ ਕੁਛ ਹੁੰਦਾ ਨਾ। ਤੇ ਜਦੋਂ ਜਾ ਕੇ ਉੱਥੇ ਵਾਪਸ ਆ ਜਾਂਦੇ ਆ, ਬਸ ਫਿਰ ਕੰਮ ਮਿਲੇ ਨਾ ਮਿਲੇ, ਕਹਿੰਦੇ ਚਲੋ ਕੋਈ ਨਹੀਂ ਫੇਰ ਦੇ ਦਿਆਂਗੇ, ਫਿਰ ਮਹੀਨਾ ਮਹੀਨਾ ਟਪਾ ਦਿੰਦੇ ਆ। ਤਾਂ ਆਪਣੇ ਕੋਲੇ 15 ਦਿਨ ਹੁੰਦੇ ਆ, 15 ਦਿਨਾਂ ਬਾਅਦ ਅਰਜ਼ੀਆਂ ਫੇਰ ਵੀ ਭਰ ਸਕਦੇ ਹੁੰਦੇ ਆ। ਤਾਂ ਉਹ ਅਰਜ਼ੀਆਂ ਦੀ ਨਿਖੇਧੀ ਨਾ ਕਰੋ। ਉਹ ਨਿਖੇਧੀ ਹੁੰਦੀ ਆ ਜਦੋਂ ਆਪਾਂ ਮੰਨ ਲਓ ਅਰਜ਼ੀ ਦਿੱਤੀ, ਉਹ ਚੱਕ ਕੇ ਟੋਕਰੇ 'ਚ ਮਾਰਦੇ ਆ।
ਤੇ ਤੁਹਾਨੂੰ ਕਹਿੰਦੇ ਕੰਮ ਫੇਰ ਦੇਵਾਂਗੇ, ਉਦੋਂ ਬਾਅਦ ਚ ਆਪਦੀ ਮਰਜ਼ੀ ਨਾਲ ਕੱਢਦੇ ਆ। ਕਈਆਂ ਦੇ ਨਰੇਗਾ ਦੇ ਵਿੱਚ ਕੰਮ ਜਦੋਂ ਚੱਲਦਾ ਉਦੋਂ ਪੈਸੇ ਨਹੀਂ ਆਉਂਦੇ ਜਾਂ ਨਾਂ ਨਹੀਂ ਆਇਆ। ਨਾਂ ਆਉਣਾ ਉਹ ਵੀ ਇੱਕ ਕਾਰਨ ਹੀ ਆ। ਜਦੋਂ ਆਪਾਂ ਅਰਜੀ ਪਤਾ ਦਿੱਤੀ ਆ, ਅਰਜੀ ਤੇ ਟੋਕਰੇ 'ਚ ਮਾਰੀ ਚੱਕ ਕੇ, ਪਰ ਉਸ ਤੋਂ ਬਾਅਦ ਨਾਂ ਨਹੀਂ ਆਉਂਦਾ। ਜਦੋਂ ਨਾਂ ਨਹੀਂ ਆਉਂਦਾ, ਉੱਥੋਂ ਵੇਖਣ ਤਾਂ ਫੇਰ ਹੀ ਕੱਢਣਾ। ਕਈ ਵਾਰੀ ਇਸ ਤਰ੍ਹਾਂ ਆਉਂਦੇ, ਫੇਰ ਕਹਿੰਦੇ ਆ, ਤੁਸੀਂ ਲਿਖ ਕੇ ਭੇਜੋ, ਕੋਈ ਗੱਲ ਨਹੀਂ, ਕੱਢ ਦਿੰਦੇ ਹਾਂ। ਆਹੀ ਕਾਰਨ ਹੁੰਦਾ।
ਨਹੀਂ, ਫਿਰ ਮੇਟਾਂ ਨੂੰ ਲੜਵਾਉਣ ਵਾਲਾ ਕੰਮ ਆ ਨਾ ਜੀ ਇਹ ਤਾਂ।
ਜੇਕਰ ਆਪਣੇ ਕੋਲੇ ਅਰਜੀ ਦੀ ਰਸੀਦ ਆ, ਰਸੀਦ ਹੈਗੀ ਤਾਂ ਆਪਾਂ ਕਹਿ ਸਕਦੇ ਹਾਂ ਅਰਜੀ ਭਰੀ ਸੀ, ਇਹਨੂੰ ਕੰਮ ਮਿਲਿਆ ਤਾਂ ਮਿਲਿਆ ਕਿਉਂ ਨਹੀਂ? ਆਪਾਂ ਧੱਕੇ ਨਾਲ ਉੱਥੇ ਕੰਮ ਲੈ ਸਕਦੇ ਹਾਂ, ਮਸਟਰੋਲ ਕਢਾ ਸਕਦੇ ਹਾਂ ਉਹਦਾ। ਜੇਕਰ ਆਪਣੇ ਕੋਲ ਰਸੀਦ ਨਹੀਂ ਤਾਂ ਆਪਣੇ ਕੋਲ ਹੀ ਕੋਈ ਸਬੂਤ ਨਹੀਂਗਾ। ਆਪਾਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਜਾਂਦੇ ਆ, ਬੈਂਕ ਦੇ ਵਿੱਚੋਂ ਜ਼ਿਆਦਾ ਐਂਟਰੀ ਕਰਾਉਣੇ ਆ।